ਬੀਤੇ ਦਿਨੀ ਪੁਲਿਸ ਥਾਣਾ ਦੀਨਾਨਗਰ ਅੰਦਰ ਪੈਂਦੇ ਪਿੰਡ ਡੀਡਾ ਸਾਂਸੀਆਂ ਵਿੱਚ ਤਿੰਨ ਨੌਜਵਾਨ ਨਸ਼ੇ ਦੀ ਭੇਟ ਚੜੇ ਸਨ, ਜਿਨ੍ਹਾਂ ਦੀਆਂ ਲਾਸ਼ਾਂ ਪਿੰਡ ਦੇ ਨੇੜੇ ਝਾੜੀਆਂ ਵਿੱਚੋਂ ਮਿਲੀਆਂ ਸਨ। ਉਸ ਨੂੰ ਲੈ ਕੇ ਪੂਰੇ ਇਲਾਕੇ ਵਿੱਚ ਸਨਸਨੀ ਫੈਲੀ ਹੋਈ ਸੀ ਤੇ ਉਸ ਦਿਨ ਤੋਂ ਪੁਲਿਸ ਵੱਲੋਂ ਹਰਕਤ ਵਿੱਚ ਆਉਂਦਿਆਂ ਪਿੰਡ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਪਿੰਡ ਦੇ ਨਸ਼ਾ ਤਸਕਰ ਉਸ ਦਿਨ ਤੋਂ ਆਪਣੇ ਘਰਾਂ ਨੂੰ ਤਾਲੇ ਮਾਰ ਕੇ ਕਿਤੇ ਬਾਹਰ ਫਰਾਰ ਹੋਏ ਹਨ। ਪੁਲਿਸ ਵੱਲੋਂ ਮਾਨਯੋਗ ਅਦਾਲਤ ਤੋਂ ਸਰਚ ਵਾਰੰਟ ਲੈ ਕੇ ਅੱਜ ਨਾਇਬ ਤਹਿਸੀਲਦਾਰ ਅਜੇ ਸ਼ਰਮਾ ਅਤੇ ਮੋਹਤਬਰ ਆਗੂਆਂ ਦੀ ਹਾਜ਼ਰੀ ਵਿੱਚ ਵੱਡੀ ਗਿਣਤੀ 'ਚ ਪੁਲਿਸ ਫੋਰਸ ਵੱਲੋਂ ਉਹਨਾਂ ਘਰਾਂ ਦੇ ਤਾਲੇ ਤੋੜ ਕੇ ਤਲਾਸ਼ੀ ਲਈ ਗਈ, ਜਿਸ ਦੌਰਾਨ ਪੁਲਿਸ ਨੂੰ ਕੁਝ ਸਮਾਨ ਬਰਾਮਦ ਹੋਇਆ, ਜੋ ਉਹਨਾਂ ਵੱਲੋਂ ਜ਼ਬਤ ਕੀਤਾ ਗਿਆ ਹੈ। ਇਸ ਮੌਕੇ ਪੁਲਿਸ ਵੱਲੋਂ ਕੁਝ ਘਰਾਂ ਨੂੰ ਸੀਲ ਕੀਤਾ ਗਿਆ ਹੈ। ਇਸ ਸਬੰਧ ਵਿੱਚ ਡੀਐਸਪੀ ਦੀਨਾਨਗਰ ਅਤੇ ਤਹਿਸੀਲਦਾਰ ਅਜੇ ਸ਼ਰਮਾ ਨੇ ਵਧੇਰੇ ਜਾਣਕਾਰੀ ਦਿੱਤੀ ਹੈ। Bureau report, all Punjab news.
ਅੱਜ ਇੱਥੇ ਡੀਡਾ ਸਾਂਸੀਆਂ ਪਹੁੰਚੇ।
ਅੱਜ ਅਸੀਂ ਡੀਡਾ ਸਾਂਸੀਆਂ ਜਿਹੜੇ ਸਾਡੇ ਜਿਹੜੇ ਸਸਪੈਕਟਡ ਸੀਗੇ, ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੈ, ਉਹ ਜਿਹੜੇ ਲੋਕ ਆਪਣੇ ਘਰਾਂ ਨੂੰ ਤਾਲੇ ਮਾਰ ਕੇ ਗਏ ਸੀਗੇ, ਉਹਨਾਂ ਦੇ ਘਰਾਂ ਦੀ ਸਰਚ ਕਰਨ ਵਾਸਤੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਉਣ ਵਾਸਤੇ ਅਸੀਂ ਮਾਨਯੋਗ ਕੋਰਟ ਕੋਲੋਂ ਅਦਾਲਤ ਪਾਸੋਂ ਸਰਚ ਵਾਰੰਟ ਹਾਸਲ ਕੀਤੇ ਆ। ਸਰਚ ਵਾਰੰਟ ਹਾਸਲ ਕਰਕੇ ਪਿੰਡ ਦੇ ਮੋਹਤਬਾਰਾਂ ਦੀ ਹਾਜ਼ਰੀ ਵਿੱਚ ਅਤੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਉਹਨਾਂ ਦੇ ਲੌਕ ਬ੍ਰੇਕ ਓਪਨ ਕਰਕੇ ਸਰਚ ਕੀਤੀ ਹੈ ਔਰ ਸਰਚ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਘਰਾਂ ਨੂੰ ਜਿਹੜਾ ਸੀਲ ਕੀਤਾ।
ਸਰ, ਕਿੰਨੇ ਘਰਾਂ ਦੀ ਸਰਚ ਕੀਤੀ ਗਈ ਹੈ ਔਰ ਕੀ ਸਮਾਨ ਬਰਾਮਦ ਹੋਇਆ?
ਅਜੇ ਅਸੀਂ ਚਾਰ ਘਰਾਂ ਦੀ ਸਰਚ ਕੀਤੀ ਹੈ ਤੇ ਉਹਦੇ ਵਿੱਚ ਇੱਕ ਘਰ ਦੇ ਵਿੱਚੋਂ ਥੋੜਾ ਜਿਹਾ ਗੋਲਡ ਔਰਨਾਮੈਂਟਸ ਮਿਲੇ ਨੇ, ਜਿਹੜੇ ਨਾਰਮਲੀ ਵੀਅਰ ਕਰਦੇ ਨੇ, ਔਰ ਉਹਨੂੰ ਅਸੀਂ ਫਰਦਰ ਹੀ ਆਪਣੇ ਕਬਜ਼ੇ 'ਚ ਲੈ ਲਿਆ ਔਰ ਆਪਣੇ ਪੁਲਿਸ ਪੋਜੈਸ਼ਨ ਦੇ ਵਿੱਚ ਨੇ ਉਹ। ਔਰ ਉਸ ਤੋਂ ਬਾਅਦ ਜੋ ਵੀ ਜਾਬਤੇ ਅਨੁਸਾਰ ਉਹਨਾਂ ਦੀ ਪ੍ਰੋਪਰਲੀ ਡਿਸਪੋਜ਼ ਕੀਤਾ ਜਾਏਗਾ।
ਸਰ, ਹੋਰ ਅੱਗੇ ਕਿਹੜਾ ਘਰਾਂ ਦੇ ਵਿੱਚ ਰਹਿ ਗਏ ਆ, ਜਿੰਨੇ ਘਰ ਰਹਿ ਗਏ?
ਕਿੰਨੇ ਘਰ ਹੈ?
ਇਹਦੇ ਵਿੱਚ ਜਿੰਨੇ ਵੀ ਘਰ ਜਿਹੜੇ ਸਾਡੇ ਨਾਮਜ਼ਦ ਮੁਲਜ਼ਮ ਨੇ, ਜਿਹੜੇ ਇੱਥੋਂ ਭੱਜੇ ਹੋਏ ਨੇ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਕੀਤੀ ਜਾਏਗੀ। ਟੋਟਲ 14 ਘਰ, 14 ਘਰ।
ਜਿਨ੍ਹਾਂ ਦੇ ਉੱਤੇ ਕਾਰਵਾਈ ਹੋਈ?
ਹਾਂਜੀ।